ਉਗਰਾਹਾਂ ਭਰਾਵੋ, ਰਾਤ ਦਾ ਪੱਕਾ ਮੋਰਚਾ ਲੱਗ ਚੁੱਕਿਆ ਹੈ। ਦੇਖੋ, ਪਟਿਆਲਾ ਬਲਾਕ ਦੇ ਵਿੱਚ ਜੋ ਸਵੇਰ ਦਾ ਜੰਗ ਚੱਲ ਰਹੀ ਹੈ 600 ਕਿੱਲਾ ਏਕੜ ਜ਼ਮੀਨ ਦੇ ਉੱਪਰ। ਅੱਜ ਉਹ ਮੋਰਚਾ ਲਗਭਗ ਰਾਤ ਦੇ ਸਮੇਂ 'ਚ ਪਹੁੰਚ ਚੁੱਕਿਆ ਹੈਗਾ ਤੇ ਪੱਕਾ ਮੋਰਚਾ ਹੈਗਾ। ਪ੍ਰਸ਼ਾਸਨ ਵੀ ਤਿਆਰ ਹੈ ਤੇ ਇੱਧਰ ਜਥੇਬੰਦੀ ਵੱਲੋਂ ਵੀ ਪੂਰਾ ਕੈੜੇ ਤੌਰ ਤੇ ਲਿਆ ਗਿਆ ਇਹ ਮਸਲੇ ਨੂੰ। ਤੇ ਹੁਣ ਤੁਹਾਡੀ ਗੱਲ ਕਰਾਉਣੇ ਆ ਪ੍ਰਧਾਨ ਕਾਲਾ ਝਾੜ, ਪ੍ਰਚਾਰਕ ਸਕੱਤਰ ਸੂਬਾ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਵਾਲੇ ਮਸਲੇ ਤੇ?
ਦੇਖੋ, ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਇਹ ਪਟਿਆਲੇ ਜ਼ਿਲ੍ਹੇ ਦੇ ਪਿੰਡ ਬਠੋਈ ਦੇ ਵਿੱਚ ਖੜ੍ਹੇ ਆ। ਆਹ ਮਾਵਾਂ ਭੈਣਾਂ ਨੇ ਸਾਡੀਆਂ ਬਹੁਤ ਵੱਡੀ ਗਿਣਤੀ 'ਚ, ਕਿਸਾਨ ਨੇ ਜਿਹੜੇ ਵਲੰਟੀਅਰ ਨੌਜਵਾਨ, ਰਾਤ ਨੂੰ ਲਗਭਗ ਕਿੰਨਾ ਟਾਈਮ ਹੋ ਗਿਆ, ਲਗਭਗ 9:15 ਵੱਜ ਚੁੱਕੇ ਨੇ, ਜਾਣੀ ਮੋਰਚੇ 'ਚ ਡਟੇ ਹੋਏ ਨੇ। ਉਧਰ ਪੁਲਿਸ ਪ੍ਰਸ਼ਾਸਨ ਆ ਜਿਹੜਾ, ਉਹ ਵੀ ਜਿਹੜੀਆਂ 21-22 ਗੱਡੀਆਂ ਜਿਹੜੀਆਂ ਹੁਣ ਗਿਣੀਆਂ ਨੇ, 21-22 ਗੱਡੀਆਂ ਪੁਲਿਸ ਪ੍ਰਸ਼ਾਸਨ ਦੀਆਂ ਹੁਣ ਵੀ ਇੱਥੇ ਨੇ। ਭਾਵੇਂ ਏਡੀਸੀ ਤੇ ਐਸਡੀਐਮ ਵਗੈਰਾ ਕਹਿੰਦੇ ਨੇ ਵੀ ਚਲੇ ਗਏ ਨੇ, ਪਰ ਪ੍ਰਸ਼ਾਸਨ ਪੂਰੇ ਪਹਿਰੇ ਤੇ ਹੈਗਾ। ਜਾਣੀ ਧੱਕੇਸ਼ਾਹੀ ਦੇ ਨਾਲ ਜ਼ਮੀਨ ਤੇ 602 ਕਿੱਲਿਆਂ ਦੇ ਉੱਤੇ ਕਬਜ਼ਾ ਕਰਨ ਵਾਸਤੇ ਵੱਡੀ ਪੱਧਰ ਦੇ ਉੱਤੇ ਸਵੇਰੇ 9 ਵਜੇ ਦਾ ਪ੍ਰਸ਼ਾਸਨ ਇੱਥੇ ਆਇਆ। ਸਾਡੀਆਂ ਮਾਵਾਂ ਭੈਣਾਂ ਵੱਡੀ ਗਿਣਤੀ 'ਚ ਆਈਆਂ ਨੇ, ਪਿੰਡ ਬਹੁਤ ਵੱਡੀ ਗਿਣਤੀ ਦੇ ਵਿੱਚ ਆਇਆ ਤੇ ਸਾਡੇ ਬਲਾਕਾਂ ਦੇ ਆਗੂ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਨੇ ਜਸਵਿੰਦਰ ਸਿੰਘ ਫਰਾਂਸ, ਅਮਰੀਕ ਸਿੰਘ ਘੱਗਾ, ਜਾਣੀ ਦੂਜੇ ਸਾਡੇ ਆਗੂ ਨੇ ਜਿਹੜੇ ਸਾਰੇ, ਉਹ ਇੱਥੇ ਆਗੂ ਸਵੇਰ ਦੇ ਪਹੁੰਚੇ ਹੋਏ ਨੇ। ਜਾਣੀ ਮੋਰਚੇ 'ਚ ਅਸੀਂ ਡਟੇ ਹੋਏ ਨੇ ਕਿਸਾਨ, ਕਿਉਂਕਿ ਖਬਰ ਇਹ ਚੱਲ ਰਹੀ ਆ ਕਿ ਬਠੋਈ ਪਿੰਡ ਦੀ ਸ਼ਾਮਲਾਟ ਜ਼ਮੀਨ ਦਾ ਰੌਲਾ, ਜਾਣੀ ਇਹ ਜ਼ਮੀਨ ਆ ਜਿਹੜੀ, ਇਸ ਜ਼ਮੀਨ ਤੇ ਜਾਣੀ 1971 ਤੋਂ ਲੈ ਕੇ ਕਿਸਾਨ ਲਗਾਤਾਰ ਇਹਦੇ ਤੇ ਕਾਬਜ਼ ਨੇ। 1988 ਦੇ ਵਿੱਚ ਇਹਦੀ ਬਕਾਇਦਾ ਤੌਰ ਦੇ ਉੱਤੇ ਜਾਣੀ ਡਿਗਰੀ ਹੋਈ ਹੈਗੀ ਆ। ਉਹ ਤੋਂ ਬਾਅਦ ਇੰਤਕਾਲ ਰਜਿਸਟਰੀ ਹੋਈ ਆ, ਇੰਤਕਾਲ ਹੋਏ ਨੇ, ਕਿਸਾਨਾਂ ਨੇ ਲੋਨ ਲਏ ਨੇ, ਜਗ੍ਹਾ ਜ਼ਮੀਨ ਕਈ ਥਾਵਾਂ ਦੇ ਉੱਤੇ ਵੇਚੀ ਗਈ ਆ, ਲੱਖਾਂ ਰੁਪਏ ਲੋਨ ਨੇ, ਜਾਣੀ ਉਹਦੇ ਤੇ ਮੋਟਰਾਂ, ਹਰ ਘਰ ਦੇ ਮੋਟਰ ਲੱਗੀ ਹੋਈ ਹੈਗੀ ਆ। ਲਗਭਗ 283 ਪਰਿਵਾਰ ਨੇ ਜਿਹੜੇ ਅੱਜ ਜਾਣੀ ਸੁਪਰੀਮ ਕੋਰਟ ਤੋਂ ਵੀ ਜਿੱਤੇ ਹੋਏ ਨੇ ਇਹ ਪਰਿਵਾਰ, ਹਾਈ ਕੋਰਟ ਤੋਂ ਜਿੱਤੇ, ਸੁਪਰੀਮ ਕੋਰਟ ਤੋਂ ਜਿੱਤੇ। ਜਾਣੀ ਬਹਾਨਾ ਬਣਾ ਕੇ ਅੱਜ, ਕੋਰਟ ਦਾ ਬਹਾਨਾ ਬਣਾ ਕੇ ਅੱਜ ਪ੍ਰਸ਼ਾਸਨ ਇੱਥੇ ਆਇਆ। ਜਦੋਂ ਸਾਡੇ ਆਗੂਆਂ ਨੇ ਕਿਹਾ ਵੀ ਸਾਨੂੰ ਦੱਸੋ ਤੁਸੀਂ ਕਿਹੜੇ ਕਾਗਜ਼ਾਂ ਦੇ ਆਧਾਰ ਤੇ ਆਏ ਹੋ ਸਾਡੇ ਕੋਲੇ, ਤੁਹਾਡੇ ਕੋਲੇ ਆਰਡਰ, ਕਿਹੜੇ ਆਰਡਰਾਂ ਦੇ ਆਧਾਰ ਤੇ ਪ੍ਰਸ਼ਾਸਨ ਆਇਆ, ਜਾਣੀ ਉਹਨਾਂ ਕੋਲੇ ਕੋਈ ਜਵਾਬ ਨਹੀਂ ਆਇਆ। ਇਸ ਕਰਕੇ ਕਿਸਾਨ ਡਟੇ ਹੋਏ ਨੇ, ਇਹ ਤਿਆਰੀ ਕਰ ਰਹੇ ਨੇ, ਕਿਉਂਕਿ ਸਾਨੂੰ ਇਹ ਸ਼ੱਕ ਆ ਵੀ ਸਵੇਰੇ ਸਾਝਰੇ 5 ਵਜੇ ਪ੍ਰਸ਼ਾਸਨ ਇੱਥੇ ਹਮਲਾ ਕਰ ਸਕਦਾ। ਇਸ ਕਰਕੇ ਸਾਡੀਆਂ ਭੈਣਾਂ ਵੀ, ਕਿਸਾਨ ਵੀ ਡਟੇ ਹੋਏ ਨੇ। ਪੂਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਭਰਾਵੋ, ਉਹ ਭਾਵੇਂ ਜਿਉਂਦ ਪਿੰਡ ਦਾ ਮਸਲਾ ਹੋਵੇ, ਉਹ ਭਾਵੇਂ ਬਠੋਈ ਪਿੰਡ ਦਾ ਮਸਲਾ ਹੋਵੇ, ਇਹੋ ਜਿਹੇ 784 ਪਿੰਡ ਹੋਰ ਨੇ ਆਹ ਨਾਲ ਲੱਗਦੇ, ਚਰਾਸੋਂ, ਬਲਬੇੜਾ, ਨਨਾਣ ਸਿੰਘ, ਇਹਨਾਂ ਪਿੰਡਾਂ ਦੇ ਵਿੱਚ ਵੀ ਐਸੇ ਤਰ੍ਹਾਂ ਦੀ ਜ਼ਮੀਨ ਆ। ਇਹ ਬੇਨਤੀ ਕਰਦੇ ਆ, ਇਸ ਪਿੰਡ ਦੇ ਵਿੱਚ 1600 ਏਕੜ ਜ਼ਮੀਨ ਆ, ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦੇ ਆ ਕਿ ਭਰਾਵੋ, ਜਿਹੜੀ 1600 ਏਕੜ ਆ, ਤੁਹਾਨੂੰ ਐਂ ਲੱਗਦਾ ਵੀ ਆਹ ਕਿਸਾਨਾਂ ਦੀ ਆਹੀ ਜ਼ਮੀਨ ਜਾਊਗੀ, ਕੱਲੀ ਇਹ ਜ਼ਮੀਨ ਨੇ ਨਹੀਂ ਜਾਣਾ ਹੈਗਾ। ਕੁੱਲ ਜ਼ਮੀਨ ਤੇ ਹਮਲਾ, ਕਿਉਂਕਿ ਦੁਨੀਆ ਦੀਆਂ ਵੱਡੀਆਂ ਚਾਰ ਵੱਡੀਆਂ ਕੰਪਨੀਆਂ ਜਿਹੜੀਆਂ ਕੁੱਲ ਭਾਰਤ ਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੀਆਂ ਨੇ। ਇਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਵੀ ਉਹਨਾਂ ਦੇ ਨਾਲ ਹੀ ਨਿਬੜਦਾ ਤੇ ਮੋਦੀ ਦੀ ਹਕੂਮਤ ਵੀ। ਪੂਰਾ ਇੱਕ ਪਲਾਨ ਵਸਾਇਆ ਜਾ ਰਿਹਾ, ਇੱਕ ਜਾਲ ਵਸਾਇਆ ਜਾ ਰਿਹਾ। ਜਿਹੜੀਆਂ ਨਜ਼ੂਲ ਜ਼ਮੀਨਾਂ ਨੇ, ਜਿਹੜੀਆਂ ਸ਼ਾਮਲਾਟ ਜ਼ਮੀਨਾਂ ਨੇ, ਜਿਹੜੀਆਂ ਵਕਫ ਬੋਰਡ ਦੀਆਂ ਜ਼ਮੀਨਾਂ ਨੇ, ਉਹ ਪਹਿਲਾਂ ਸਰਕਾਰ ਆਪਦੇ ਨਾਂ ਕਰਨ ਜਾ ਰਹੀ ਆ। ਜਾਣੀ ਪੂਰੀ ਤਰ੍ਹਾਂ ਦੇ ਨਾਲ ਪ੍ਰਸ਼ਾਸਨ ਚੜ੍ਹ ਕੇ ਆਇਆ, ਸਾਡੀਆਂ ਛਾਤੀਆਂ ਉੱਤੋਂ ਦੀ ਲੰਘ ਕੇ, ਸਾਡੇ ਸਿਰਾਂ ਉੱਤੋਂ ਦੀ ਲੰਘ ਕੇ ਪ੍ਰਸ਼ਾਸਨ ਕਬਜ਼ਾ ਕਰ ਸਕਦਾ, ਨਹੀਂ ਜ਼ਮੀਨ 'ਚ ਪੈਰ ਨਹੀਂ ਪਾਉਣ ਦਿੰਦੇ। ਇਹ ਜਿਹੜਾ ਬਠੋਈ ਪਿੰਡ ਦੇ ਲੋਕਾਂ ਨੇ ਅੱਜ ਸਵੇਰ ਦਾ ਇਹ ਸਬੂਤ ਦਿੱਤਾ ਹੋਇਆ। ਇਸ ਕਰਕੇ ਭਰਾਵੋ ਤੁਹਾਨੂੰ ਬੇਨਤੀ ਕਰਦੇ ਆ, ਕੱਲ੍ਹ ਨੂੰ ਖਿਆਲ ਰੱਖਿਓ, ਸਵੇਰੇ ਜੇ ਉਰੇ ਪ੍ਰਸ਼ਾਸਨ ਹਮਲਾ ਕਰਦਾ, ਉਹਦੇ ਨਾਲ ਦੀ ਨਾਲ ਕੀ ਅਗਲਾ ਐਕਸ਼ਨ ਹੋਊਗਾ, ਇਹਦੇ ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਉਗਰਾਹਾਂ ਸਾਹਿਬ ਨਾਲ ਵੀ ਗੱਲ ਹੋਈ ਆ। ਇਹਦੇ ਤੇ ਕੱਲ੍ਹ ਨੂੰ ਅਸੀਂ ਪੂਰੇ ਵਿਸਥਾਰ ਦੇ ਨਾਲ ਕੱਲੇ ਕੱਲੇ ਪੁਆਇੰਟ ਦੇ ਉੱਤੇ ਉਧਰ ਵੀ ਅਸੀਂ ਗੱਲ ਕਰਾਂਗੇ ਆਪ 'ਚ ਬਹਿ ਕੇ ਵੀ, ਤੇ ਪੂਰੀ ਤਰ੍ਹਾਂ ਦੇ ਨਾਲ ਅੱਜ ਵੀ ਪੜਤਾਲ ਆ ਜਿਹੜੀ ਪਿੰਡ ਦੇ ਜਿਹੜੇ ਦੂਜੇ ਕਿਸਾਨ ਨੇ ਉਹਨਾਂ ਨੂੰ ਵੀ ਅਸੀਂ ਮਿਲ ਰਹੇ ਹਾਂ ਤੇ ਪਿੰਡ ਦੇ ਘਰ ਘਰ ਦੇ ਵਿੱਚ ਤਾਂ ਅੱਜ ਸਾਡੀ ਟੀਮ ਆ ਜਿਹੜੀ ਇੱਥੇ ਵੀ ਇਸ ਤਰੀਕੇ ਦਾ ਧੱਕਾ, ਨੰਗੀ ਚਿੱਟੀ ਧੱਕੇਸ਼ਾਹੀ ਹੈ ਜਿਹੜੀ, ਇਹਨੂੰ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਜਾਣੀ ਪੂਰੀ ਤਰ੍ਹਾਂ ਦੇ ਨਾਲ ਕੂਲਰਾਂ ਦਾ ਪ੍ਰਬੰਧ ਕਰ ਰੱਖਿਆ, ਟੈਂਟ ਦਾ ਪ੍ਰਬੰਧ ਕਰ ਰੱਖਿਆ। ਸਾਡੀਆਂ ਨੌਜਵਾਨ ਧੀਆਂ ਨੇ, ਸਾਡੀਆਂ ਭੈਣਾਂ ਨੇ, ਜਿਹੜੀ ਬਹੁਤ ਵੱਡੀ ਗਿਣਤੀ 'ਚ ਇਹਨਾਂ ਨੇ ਕਿਹਾ ਵੀ ਜੇ ਸਾਡੀ ਮਾਂ ਜਾਂਦੀ ਆ, ਸਾਡੀ ਜੇ ਰੋਟੀ ਖੋਹਦੇ ਨੇ, ਫੇਰ ਭਲਾ ਇਹਦੇ ਉੱਤੋਂ ਦੀ ਸਾਨੂੰ ਕਤਲ ਕਰਕੇ, ਸਾਨੂੰ ਮਾਰ ਕੇ ਤਾਂ ਇਹ ਖੋਹ ਸਕਦੇ ਨੇ, ਨਹੀਂ ਜ਼ਮੀਨਾਂ ਦੇ ਉੱਤੇ ਕਿਸਾਨ ਨੇ ਜਿਹੜੇ ਉਹ ਕਬਜ਼ਾ ਨਹੀਂ ਹੋਣ।
ਧੰਨਵਾਦ।